ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਕੁਲਵੰਤ ਸਿਆਂ ਤੇਰੀ ਸੋਚ ਤੇ, ਕੁਲਵੰਤ ਸਿਆਂ ਤੇਰੀ ਸੋਚ ਤੇ, ਭਗਵੰਤ ਮਾਨਾ ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਮੇਰਾ ਨਾਮ ਰਾਮ ਲਾਲ ਹੈ ਜੀ, ਵਾਰਡ ਨੰਬਰ 7 ਹੈ ਜੀ। ਐਮਐਲਏ ਕੋਲ ਅਸੀਂ ਜਾ ਕੇ ਆਏ ਜੀ। ਉਹਨਾਂ ਨੇ ਸਾਡੇ ਜੋ ਵੀ ਵਾਅਦੇ ਸੀ, ਪੰਜ ਪੰਜ ਮਰਲਿਆਂ ਬਾਰੇ, ਘਰਾਂ ਦੀਆਂ ਰਜਿਸਟਰੀਆਂ ਬਾਰੇ, ਸੀਵਰੇਜ ਬਾਰੇ, ਜੋ ਵੀ ਮੁਸ਼ਕਲਾਂ ਨੇ ਸਾਰੀਆਂ ਹੱਲ ਕਰਨਗੇ ਜੀ। ਇੰਨੀ ਬੇਨਤੀ ਉਹਨਾਂ ਨੇ ਅਸੀਂ ਕਰਕੇ ਆਏ ਹਾਂ ਔਰ ਉਹਨਾਂ ਨੇ ਵੀ ਕਬੂਲ ਕਰੀ ਹੈ ਜੀ। ਲਓ ਜੀ। ਹਾਂ, ਵਾਰਡ ਵਾਸੀ ਜਿੰਨੇ ਵੀ ਹੈਗੇ 7 ਨੰਬਰ ਵਾਰਡ ਦੇ, ਸਾਡੇ ਨਾਲ ਖੜੇ ਨੇ ਜੀ। ਜਿਤਾਵਾਂਗੇ ਬੰਦਾ, ਜਿਤਾ ਕੇ ਉਹਨਾਂ ਦੀ ਝੋਲੀ 'ਚ ਪਾਵਾਂਗੇ ਜੀ।
ਹਾਂਜੀ, ਮੈਂ ਬਲਜੀਤ ਕੌਰ ਜੀ, ਵਾਰਡ ਨੰਬਰ 7 ਚੋਂ ਬੋਲਦੀ ਹਾਂ ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਜੀ ਚੋਣ ਲੜ ਰਹੇ ਹਾਂ 7 ਨੰਬਰ ਵਾਰਡ 'ਚ। ਪਹਿਲਾਂ ਵੀ ਜੀ ਇਹ ਸਰਕਾਰ ਬਣੀ ਸੀ ਤੇ ਜਿਹੜੇ ਵੀ ਕੰਮ ਹੋਏ ਨੇ ਤੇ ਜਿਹੜੇ ਕੰਮ ਰਹਿੰਦੇ ਨੇ, ਜਦੋਂ ਅਸੀਂ ਐਮਸੀ ਬਣ ਗਏ ਜੀ, ਉਹ ਕੰਮ ਕਰਾਂਗੇ ਜ਼ਰੂਰ ਸਾਰੇ। ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਜੀ ਬਣਾ ਕਾੜੇ ਕਾੜੇ।
ਸਹਿਯੋਗ ਕਹੇ ਲੋਕਾਂ?
ਬਹੁਤ ਵਧੀਆ, ਸਾਡੇ ਨਾਲ ਸਾਰੇ ਜੁੜੇ ਨੇ ਜੀ ਆਮ ਆਦਮੀ ਪਾਰਟੀ 'ਚ। ਹਾਂਜੀ, ਤੇ ਜਦੋਂ ਅਸੀਂ ਜਿੱਤ ਗਏ, ਇਹ ਸੀਟ ਅਸੀਂ ਐਮਐਲਏ ਦੀ ਝੋਲੀ 'ਚ ਪਾਵਾਂਗੇ ਜੀ। ਹਾਂਜੀ, ਜਿਹੜੇ ਕੰਮ ਰਹਿੰਦੇ ਨੇ ਅਸੀਂ ਜ਼ਰੂਰ ਕਰਾਵਾਂਗੇ। ਅਸੀਂ ਵਾਅਦਾ ਕਰਦੇ ਹਾਂ ਜੀ ਸਾਰਿਆਂ ਨਾਲ।
ਪਹਿਲਾ ਕੰਮ ਸੀਵਰੇਜ ਕਰਾਵਾਂਗੇ, ਪੰਜ ਪੰਜ ਮਰਲੇ ਵੀ ਦਵਾਵਾਂਗੇ, ਸੀਵਰੇਜ ਵੀ ਪਵਾਵਾਂਗੇ ਤੇ ਰਜਿਸਟਰੀਆਂ ਵੀ
ਰਜਿਸਟਰੀਆਂ ਕਰਾਵਾਂਗੇ।
ਕਿਹੜੇ ਕੰਮ ਰਹਿ ਗਏ?
7 ਨੰਬਰ ਵਾਰਡ।
ਜਿਹੜੇ ਕੰਮ ਰਹਿੰਦੇ ਨੇ ਜੀ, ਰਜਿਸਟਰੀਆਂ ਰਹਿ ਗਈਆਂ ਜੀ, ਜਿਹੜੀਆਂ ਵੀ ਰਹਿ ਗਈਆਂ, ਤੇ ਸੀਵਰੇਜ ਦੇ ਕੰਮ ਰਹਿੰਦੇ ਨੇ, ਕੈਮਰੇ ਲਵਾਵਾਂਗੇ। ਜੋ ਵੀ ਕੰਮ ਰਹਿ ਗਏ ਜੀ, ਅਸੀਂ ਸਾਰੇ ਪੂਰੇ ਕਰਾਂਗੇ। ਅਸੀਂ ਵਾਅਦਾ ਕਰਦੇ ਹਾਂ ਜੀ ਇਹਨਾਂ ਲੋਕਾਂ ਨਾਲ। ਪੰਜ ਪੰਜ ਮਰਲੇ ਉਹ ਵੀ ਦਵਾਵਾਂਗੇ ਜੀ। ਤੇ ਜਦੋਂ ਜਿੱਤ ਗਏ, ਐਮਸੀ ਬਣ ਗਏ ਜੀ, ਉਦੋਂ ਇਹ ਸੀਟ ਅਸੀਂ ਐਮਐਲਏ ਦੀ ਝੋਲੀ 'ਚ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।